ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਬੂੰਦੀ ਵਾਲੀ ਕੜ੍ਹੀ। ਆਹ ਦੇਖੋ ਜੀ, ਆਪਾਂ ਪਕੌੜਿਆਂ ਵਾਲੀ ਅੱਗੇ ਆਪਾਂ ਕੜ੍ਹੀ ਦੀ ਆਪਾਂ ਵੀਡੀਓ ਪਾਈ ਹੋਈ ਹੈ, ਇਹ ਵੀ ਆਪਾਂ ਨਾਲ ਆਪਾਂ ਇਹਦੇ ਇਸ ਕੜ੍ਹੀ ਦੇ ਨਾਲ ਆਪਾਂ ਲਿੰਕ ਨੀਚੇ ਪਾ ਦਾਂਗੇ। ਅੱਜ ਆਪਾਂ ਸਿੰਪਲ ਤਰੀਕੇ ਨਾਲ ਕੜ੍ਹੀ ਬਣਾਵਾਂਗੇ। ਇਹ ਪਹਿਲਾਂ ਆਪਾਂ ਬੂੰਦੀ ਬਣਾਉਣ ਲੱਗੇ ਹਾਂ। ਦੇਖੋ ਜੀ, ਇਹ ਵਾਲਾ ਜਿਹੜਾ ਬੇਸਣ ਦਾ ਬੈਟਰ ਹੈ, ਇਹਦੇ ਆਪਾਂ ਬ੍ਰੈਡ ਪਕੌੜੇ ਬਣਾਏ ਸੀ, ਉਹ ਵਾਲਾ ਬੈਟਰ ਵਧਿਆ ਹੋਇਆ ਸੀ। ਅਸੀਂ ਸੋਚਿਆ ਚਲੋ ਵੇਸਟ ਕੀ ਕਰਨਾ, ਇਹਦੀਆਂ ਆਪਾਂ ਪਕੌੜੀਆਂ ਤਿਆਰ ਕਰਦੇ ਹਾਂ। ਪਹਿਲਾਂ ਪਕੌੜੀਆਂ ਕਹਿ ਦਿਓ, ਬੂੰਦੀ ਕਹਿ ਦਿਓ, ਇਹਦੀ ਆਪਾਂ ਬੂੰਦੀ ਤਿਆਰ ਕਰਦੇ ਹਾਂ। ਫਿਰ ਉਸ ਤੋਂ ਬਾਅਦ ਆਪਾਂ ਕੜ੍ਹੀ ਨੂੰ ਤੜਕਾ ਲਗਾਵਾਂਗੇ। ਆਹ ਦੇਖੋ ਜੀ, ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਹਿਲਾ ਲਵਾਂਗੇ। ਇਹਦੇ ਵਿੱਚ ਧਨੀਆ ਵੀ ਹੈ, ਆਹ ਦੇਖੋ, ਅਦਰਕ ਦਾ ਪੇਸਟ ਵੀ ਹੈ। ਅੱਜ ਇਹਦੀ ਆਪਾਂ ਬੂੰਦੀ ਤਿਆਰ ਕਰਦੇ ਹਾਂ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਸਰੋਂ ਦਾ ਤੇਲ ਆਪਾਂ ਪਾਇਆ ਪਹਿਲਾਂ ਕੜਾਹੀ ਦੇ ਵਿੱਚ, ਤੇਲ ਗਰਮ ਹੋ ਚੁੱਕਿਆ ਹੈ। ਆਹ ਦੇਖੋ, ਆਹ ਦੇਖੋ ਜੀ, ਬੂੰਦੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਪਈ ਹੈ। ਦੇਖੋ ਜੀ, ਸਪੈਸ਼ਲ ਨਹੀਂ ਆਪਾਂ ਇਹਦੇ ਵਾਸਤੇ ਬੈਟਰ ਬਣਾਇਆ ਸੀ ਬੂੰਦੀ ਵਾਸਤੇ, ਇਹ ਬ੍ਰੈਡ ਦੇ ਆਪਾਂ ਪਕੌੜੇ ਬਣਾਏ ਸੀ, ਉਹਦਾ ਬੈਟਰ ਸੀ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਪਈ ਹੈ। ਅੱਜ ਆਪਾਂ ਬੂੰਦੀ ਦੀ ਆਪਾਂ ਕੜ੍ਹੀ ਤਿਆਰ ਕਰਾਂਗੇ। ਆਹ ਦੇਖੋ, ਆਹ ਦੇਖੋ ਜੀ, ਬੂੰਦੀ ਬਣ ਕੇ ਆਪਣੀ ਤਿਆਰ ਹੈ। ਇੱਕ ਪੂਰ ਆਪਾਂ ਬਣਾ ਲਿੱਤਾ ਹੈ। ਇਹਨੂੰ ਹੁਣ ਆਪਾਂ ਕੋਈ ਵੀ ਆਪਾਂ ਜਾਲੀਦਾਰ ਆਪਾਂ ਛਾਨਣੀ ਦੇ ਵਿੱਚ ਆਪਾਂ ਕੱਢ ਲਾਂਗੇ, ਤੇਲ ਆਪਣਾ ਸਾਰਾ ਇੱਥੋਂ ਨਿਚੜ ਜਾਏਗਾ। ਨੀਚੇ ਆਪਾਂ ਪਲੇਟ ਰੱਖੀ ਹੈ। ਤੇਲ ਨੂੰ ਆਪਾਂ ਜ਼ਰੂਰ ਨਿਚੋੜਨਾ, ਕਿਉਂਕਿ ਆਪਾਂ ਕੜ੍ਹੀ ਦੇ ਵਿੱਚ ਪਾਣੀ ਹੈ। ਹੁਣ ਆਪਾਂ ਦੂਸਰਾ ਪੂਰ ਪਾਵਾਂਗੇ, ਨਹੀਂ ਤੇ ਆਪਣਾ ਬੈਟਰ ਵੇਸਟ ਜਾਣਾ ਸੀ। ਮੈਂ ਸੋਚਿਆ ਚਲੋ ਆਪਾਂ ਇਹਦੀ ਬੂੰਦੀ ਬਣਾ ਕੇ ਕੜ੍ਹੀ ਬਣਾ ਲੈਂਦੇ ਹਾਂ।
ਇੱਕ ਥੋੜੀ ਸਲੋ ਕਰਨਾ, ਬਾਕੀ ਸਾਰੇ
ਆਹ ਦੇਖੋ ਜੀ, ਹੁਣ ਆਪਾਂ ਦੂਸਰਾ ਪੂਰ ਪਾਉਣ ਲੱਗੇ ਹਾਂ। ਆਹ ਦੇਖੋ ਜੀ, ਦੂਸਰਾ ਪੂਰ ਵੀ ਆਪਣਾ ਬਣ ਕੇ ਤਿਆਰ ਹੋਈ ਜਾਂਦਾ ਹੈ। ਹੁਣ ਆਪਾਂ ਕੋਲ ਆਪਾਂ ਕੜ੍ਹੀ ਨੂੰ ਤੜਕਾ ਲਗਾਉਂਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਇੱਧਰ ਦੇਖੋ, ਆਹ ਦੇਖੋ, ਆਵਾਜ਼ ਆ ਰਹੀ ਹੈ, ਬਹੁਤ ਹੀ ਜ਼ਿਆਦਾ ਇਹਦੇ ਵਿੱਚ ਕ੍ਰਿਸਪੀਪਨ ਹੈ। ਇਹ ਆਪਾਂ ਕੜ੍ਹੀ ਦੇ ਵਿੱਚ ਪਾਵਾਂਗੇ। ਆਹ ਦੇਖੋ, ਇਹਦੇ ਨਾਲ ਕੜ੍ਹੀ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ।
ਲਓ ਜੀ, ਕੜ੍ਹੀ ਵਾਸਤੇ ਬੂੰਦੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਲਿੱਤਾ ਜੀ 300 ਗ੍ਰਾਮ ਦਹੀਂ। ਦਹੀਂ ਆਪਾਂ ਘਰ ਦਾ ਜਮਾਇਆ ਹੋਇਆ ਦਹੀਂ ਹੈ। ਇਹਨੂੰ ਹੁਣ ਆਪਾਂ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਹੁਣ ਆਪਾਂ ਕੜ੍ਹੀ ਤਿਆਰ ਕਰਨ ਲੱਗੇ। ਬਿਲਕੁਲ ਆਪਾਂ ਸਿੰਪਲ ਤਰੀਕੇ ਨਾਲ ਆਪਾਂ ਕੜ੍ਹੀ ਤਿਆਰ ਕਰਨੀ ਹੈ। ਆਹ ਦੇਖੋ, ਥੋੜਾ ਜਿਹਾ ਪਾਵਾਂਗੇ ਆਪਾਂ ਪਾਣੀ। ਆਹ ਦੇਖੋ ਜੀ, ਦਹੀਂ ਨੂੰ ਹੁਣ ਆਪਾਂ ਫੈਂਟ ਲੈਂਦੇ ਆ, ਇਹਦੀ ਲੱਸੀ ਬਣ ਜਾਊਗੀ। ਫਿਰ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਕੜ੍ਹੀ ਤਿਆਰ ਕਰਾਂਗੇ। ਆਹ ਦੇਖੋ ਜੀ, ਦਹੀਂ ਨੂੰ ਆਪਾਂ ਫੈਂਟ ਲਿੱਤਾ। ਹੁਣ ਆਪਾਂ ਇਹਨੂੰ ਕੱਢ ਦਿੰਦੇ ਹਾਂ ਖੁੱਲੇ ਭਾਂਡੇ ਦੇ ਵਿੱਚ। ਆਹ ਦੇਖੋ ਜੀ, ਜੇਕਰ ਚਾਟੀ ਵਾਲੀ ਲੱਸੀ ਹੋਵੇ ਫਿਰ ਤਾਂ ਸਭ ਤੋਂ ਜ਼ਿਆਦਾ ਵਧੀਆ ਹੈ। ਇਸ ਕਰਕੇ ਆਪਾਂ ਦਹੀਂ ਦੀ ਆਪਾਂ ਲੱਸੀ ਬਣਾ ਲਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। 300 ਗ੍ਰਾਮ ਦੇ ਵਿੱਚ ਆਪਾਂ 1.5 ਗੁਣਾ ਜ਼ਿਆਦਾ ਇਹਦੇ ਵਿੱਚ ਪਾਣੀ ਪਾਵਾਂਗੇ, ਕਿਉਂਕਿ ਕੜ੍ਹੀ ਨੇ ਰਿੱਝਣਾ ਵੀ ਹੈ। ਆਪਾਂ ਮੀਡੀਅਮ ਗੈਸ ਤੇ ਆਪਾਂ ਕੜ੍ਹੀ ਨੂੰ ਆਪਾਂ ਪਕਾਉਣਾ ਹੈ। ਆਹ ਦੇਖੋ, ਆਹ ਦੇਖੋ, 1.5 ਗੁਣਾ ਜ਼ਿਆਦਾ ਆਪਾਂ ਇਹਦੇ ਵਿੱਚ ਪਾਣੀ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਵੇਸਣ। ਆਪਾਂ 1.5 ਕੜਛੀ ਆਪਾਂ ਵੇਸਣ ਦੀ ਲਿੱਤੀ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਲੂਣ ਮਿਰਚ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਪਾਵਾਂਗੇ। ਕੜ੍ਹੀ ਦੇ ਵਿੱਚ ਥੋੜੀ ਜਿਹੀ ਹਲਦੀ ਜ਼ਿਆਦਾ ਪੈਂਦੀ ਹੈ। ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਦੇਖੋ ਜੀ, ਹੁਣ ਆਪਾਂ ਇਹਨੂੰ ਹੱਥ ਨਾਲ ਆਪਾਂ ਵੇਸਣ ਨੂੰ ਆਪਾਂ ਘੋਲ ਦਾਂਗੇ। ਆਹ ਦੇਖੋ, ਹੱਥ ਨਾਲ ਆਪਾਂ ਚੰਗੀ ਤਰ੍ਹਾਂ ਆਪਾਂ ਪਹਿਲਾਂ ਵਾਸ਼ ਕਰ ਲੈਣਾ। ਦੇਖੋ ਜੀ, ਜਿਹੜਾ ਵੇਸਣ ਹੈ ਪੈਂਦਾ ਲੱਸੀ ਦੇ ਵਿੱਚ ਆਪਾਂ ਨੂੰ ਘੋਲਣਾ ਪੈਂਦਾ, ਕਿਉਂਕਿ ਇਹਦੀਆਂ ਗੁਠਲੀਆਂ ਜਿਹੀਆਂ ਜਿੱਦਾਂ ਬਣ ਜਾਂਦੀਆਂ, ਫਿਰ ਹੱਥ ਨਾਲ ਆਪਾਂ ਚੰਗੀ ਤਰ੍ਹਾਂ ਫੈਂਟਿਆ ਜਾਂਦਾ ਹੈ। ਇਸ ਕਰਕੇ ਆਪਾਂ ਹੱਥ ਨਾਲ ਫੈਂਟਾਂਗੇ।
ਆਹ ਦੇਖੋ ਜੀ, ਕੜ੍ਹੀ ਵਾਸਤੇ ਆਪਾਂ ਬੈਟਰ ਤਿਆਰ ਕਰ ਲਿੱਤਾ। ਆਹ ਦੇਖੋ, ਹੁਣ ਆਪਾਂ ਕੁੱਕਰ ਰੱਖਤਾ ਗੈਸ ਤੇ, ਉਹਦੇ ਵਿੱਚ ਪਾਇਆ ਆਪਾਂ ਰਿਫਾਈਂਡ, ਇੱਕ ਕੜਛੀ ਆਪਾਂ ਰਿਫਾਈਂਡ ਦੀ ਪਾਈ ਹੈ। ਆਹ ਦੇਖੋ, ਰਿਫਾਈਂਡ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ, ਦੋ ਚੁਟਕੀ ਆਪਾਂ ਹਿੰਗ ਦਾ ਪਾਵਾਂਗੇ, ਇੱਕ ਚਮਚ ਆਪਾਂ ਸੁੱਕਾ ਧਨੀਆ ਪਾਵਾਂਗੇ। ਆਹ ਦੇਖੋ ਜੀ, ਆਹ ਵਾਲਾ ਧਨੀਆ ਹੈ, ਇਹਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਆਪਾਂ ਮੈਸ਼ ਕਰ ਲਾਂਗੇ। ਆਹ ਦੇਖੋ, ਹੱਥ ਨਾਲ ਇਸ ਤਰ੍ਹਾਂ ਮੈਸ਼ ਕਰਕੇ ਆਪਾਂ ਪਾ ਦਾਂਗੇ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ, ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਦੋ ਆਪਾਂ ਆਲੂ ਪਾਏ ਆ। ਆਹ ਦੇਖੋ, ਦੋ ਆਲੂ ਪਾਏ ਆ, ਇੱਕ ਟਮਾਟਰ ਹੈ ਛੋਟਾ, ਚਾਰ ਪੰਜ ਆਪਾਂ ਹਰੀ ਮਿਰਚ ਪਾਈ ਹੈ। ਦੇਖੋ ਜੀ, ਇਹਦੇ ਵਿੱਚ ਪਿਆਜ਼ ਵੀ ਨਹੀਂ ਪਾਣਾ ਕਿਉਂਕਿ ਆਪਾਂ ਬੂੰਦੀ ਪਾਣੀ ਹੈ, ਇਸ ਕਰਕੇ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਬਣਾ ਰਹੇ ਹਾਂ। ਆਹ ਦੇਖੋ ਜੀ, ਇੱਕ ਚਮਚ ਆਪਾਂ ਅਦਰਕ ਦਾ ਪਾਉਂਦੇ ਪਏ ਹਾਂ। ਅਦਰਕ ਨੂੰ ਆਪਾਂ ਕੱਦੂਕਸ਼ ਕੀਤਾ, ਇਹਨੂੰ ਹੁਣ ਆਪਾਂ ਤੜਕੇ ਦੇ ਵਿੱਚ ਪਾ ਦੇਣਾ। ਅਦਰਕ ਦੇ ਨਾਲ ਕੜ੍ਹੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਦਿੰਦੇ ਹਾਂ। ਦੇਖੋ ਜੀ, ਕੜ੍ਹੀ ਦਾ ਤੜਕਾ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜਿਹੜਾ ਆਪਾਂ ਬੇਸਣ ਘੋਲਿਆ ਲੱਸੀ ਦੇ ਵਿੱਚ। ਆਹ ਦੇਖੋ, ਹੁਣ ਆਪਾਂ ਕੜ੍ਹੀ ਦਾ ਬੈਟਰ ਪਾ ਦਿੱਤਾ। ਆਹ ਦੇਖੋ, ਹੁਣ ਆਪਾਂ ਇਹਨੂੰ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਹਿਣਾ, ਕਿਉਂਕਿ ਲੱਸੀ ਦੇ ਫੁੱਟ ਨਹੀਂ ਬਣਨੇ ਚਾਹੀਦੇ। ਜਿੰਨੀ ਦੇਰ ਇਹਨੂੰ ਉਬਾਲਾ ਨਹੀਂ ਆਉਂਦਾ, ਓਨੀ ਦੇਰ ਆਪਾਂ ਨਾਲ ਦੀ ਨਾਲ ਆਪਾਂ ਇਹਨੂੰ ਕੜ੍ਹੀ ਨੂੰ ਹਿਲਾਉਂਦੇ ਰਹਾਂਗੇ। ਹੁਣ ਆਪਾਂ ਨਾਲ ਆਪਾਂ ਜੀਰਾ ਰਾਈਸ ਤਿਆਰ ਕਰਦੇ ਹਾਂ। ਆਹ ਦੇਖੋ, ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਇਹਨੂੰ ਹੁਣ ਮੀਡੀਅਮ ਗੈਸ ਤੇ ਆਪਾਂ ਕੜ੍ਹੀ ਨੂੰ ਆਪਾਂ ਤਿਆਰ ਕਰਾਂਗੇ। ਆਹ ਦੇਖੋ, ਇਹਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਦੇਂਗੇ। ਆਹ ਦੇਖੋ ਜੀ, ਕੜ੍ਹੀ ਆਪਣੀ ਬਣ ਚੁੱਕੀ ਹੈ। 2-3 ਮਿੰਟ ਤੱਕ ਆਪਾਂ ਗੈਸ ਬੰਦ ਕਰਾਂਗੇ। ਹੁਣ ਆਪਾਂ ਲਾਸਟ ਤੇ ਆਪਾਂ ਪਾਉਂਦੇ ਆ ਜਿਹੜੀ ਆਪਾਂ ਬੂੰਦੀ ਬਣਾਈ ਹੈ। ਆਹ ਦੇਖੋ। ਦੇਖੋ ਜੀ, ਜਿਹੜੀ ਆਪਾਂ ਬੂੰਦੀ ਬਣਾਈ ਹੈ, ਜਿਹੜਾ ਬੈਟਰ ਸੀ ਉਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਉਹ ਬ੍ਰੈਡ ਪਕੌੜਿਆਂ ਵਾਲਿਆ ਸੀ। ਉਹਦੇ ਉੱਪਰ ਤੁਸੀਂ ਇਹਦਾ ਬੂੰਦੀ ਦਾ ਬੈਟਰ ਦੇਖਣਾ ਹੋਵੇ ਤੇ ਬ੍ਰੈਡ ਪਕੌੜਿਆਂ ਵਾਲੀ ਵੀਡੀਓ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਹੁਣ ਆਪਾਂ ਕੜ੍ਹੀ ਵਾਸਤੇ ਤੜਕਾ ਤਿਆਰ ਕਰਦੇ ਹਾਂ ਲਾਸਟ ਤੇ। ਇਹਨੂੰ ਆਪਾਂ ਫੇਰ ਢੱਕ ਦਿੰਦੇ ਹਾਂ। ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਇਆ। ਦੇਖੋ ਜੀ, ਘਿਓ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਅੱਧਾ ਚਮਚ ਆਪਾਂ ਰਾਈ ਪਾਈ ਹੈ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਕੜ੍ਹੀ ਪੱਤਾ। ਕੜ੍ਹੀ ਪੱਤਾ ਵੀ ਆਪਾਂ ਪਾ ਦਿੱਤਾ ਹੈ। ਦੇਖੋ ਜੀ, 5-6 ਆਪਾਂ ਕੜ੍ਹੀ ਪੱਤੇ ਪਾਏ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕਸ਼ਮੀਰੀ ਲਾਲ ਮਿਰਚ, ਇਹ ਆਪਾਂ ਅੱਧਾ ਚਮਚ ਆਪਾਂ ਪਾਇਆ। ਦੋ ਆਪਾਂ ਸੁੱਕੀਆਂ ਲਾਲ ਮਿਰਚਾਂ ਪਾਈਆਂ। ਗੈਸ ਨੂੰ ਆਪਾਂ ਬੰਦ ਕਰ ਦਿੱਤਾ। ਤੜਕਾ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਕੜ੍ਹੀ ਦੇ ਵਿੱਚ ਪਾਉਂਦੇ ਹਾਂ। ਆਹ ਦੇਖੋ, ਹੁਣ ਆਪਾਂ ਕੜਛੀ ਨਾਲ ਥੋੜਾ ਜਿਹਾ ਆਪਾਂ ਕੱਢ ਕੇ ਕੜ੍ਹੀ ਨੂੰ, ਆਹ ਦੇਖੋ, ਹੁਣ ਆਪਾਂ ਕੜ੍ਹੀ ਨੂੰ ਚੈੱਕ ਕਰ ਲੈਣਾ। ਕੜ੍ਹੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਲਾਸਟ ਤੇ ਪਾਵਾਂਗੇ ਥੋੜਾ ਜਿਹਾ ਆਪਾਂ ਧਨੀਆ ਪਾਵਾਂਗੇ। ਆਹ ਦੇਖੋ ਜੀ, ਧਨੀਆ ਮਿਕਸ ਕਰਤਾ ਕੜ੍ਹੀ ਦੇ ਵਿੱਚ। ਆਹ ਦੇਖੋ, ਕੜ੍ਹੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਜੀਰਾ ਰਾਈਸ ਆਪਾਂ ਤਿਆਰ ਕਰਦੇ ਹਾਂ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ ਜੀ, ਫਰਾਈ ਪੈਨ ਦੇ ਵਿੱਚ ਆਪਾਂ ਇੱਕ ਕੜਛੀ ਆਪਾਂ ਰਿਫਾਈਂਡ ਦੀ ਪਾਈ ਹੈ। ਰਿਫਾਈਂਡ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕੁਛ ਆਪਾਂ ਸੁੱਕੇ ਮਸਾਲੇ ਪਾਵਾਂਗੇ। 8-10 ਆਪਾਂ ਕਾਲੀ ਮਿਰਚ ਪਾਈ ਹੈ ਸਾਬਤ, ਇੱਕ ਟੁਕੜਾ ਆਪਾਂ ਦਾਲਚੀਨੀ ਦਾ ਪਾਇਆ, 4 ਆਪਾਂ ਲੌਂਗ ਪਾਏ ਹੈ, 1.5 ਚਮਚ ਆਪਾਂ ਜੀਰੇ ਦਾ ਪਾਇਆ। ਇਹਨੂੰ ਹੁਣ ਆਪਾਂ ਭੁੰਨ ਲੈਂਦੇ ਹਾਂ ਜੀਰੇ ਨੂੰ। ਦੇਖੋ ਜੀ, ਜਿਹੜੇ ਆਪਾਂ ਸੁੱਕੇ ਮਸਾਲੇ ਪਾਏ ਸੀ ਉਹ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਚਾਵਲ। ਇੱਕ ਕੌਲਾ ਆਪਾਂ ਚਾਵਲ ਦਾ ਲਿੱਤਾ ਹੈ ਤੇ 2 ਕੌਲੇ ਆਪਾਂ ਪਾਣੀ ਦੇ ਪਾਵਾਂਗੇ। ਚਾਵਲ ਪਾ ਕੇ ਆਪਾਂ ਮਿਕਸ ਕਰ ਦਾਂਗੇ ਜਿਹੜਾ ਆਪਾਂ ਤੜਕਾ ਬਣਾਇਆ ਜੀਰੇ ਦਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਦੇਖੋ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਜੀਰਾ ਰਾਈਸ ਬਣਾਉਂਦੇ ਪਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਇਆ।
ਘਿਓ ਪਾ ਕੇ ਆਪਾਂ ਮਿਕਸ ਕਰ ਦਿੰਦੇ ਆ ਚਾਵਲ ਦੇ ਅੰਦਰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਆਹ ਦੇਖੋ ਜੀ, ਜਿਹੜੇ ਭਾਂਡੇ ਨਾਲ ਆਪਾਂ ਚਾਵਲ ਮਿਣੇ ਆ, ਉਸੇ ਭਾਂਡੇ ਨਾਲ ਆਪਾਂ ਮਿਣ ਕੇ ਪਾਣੀ ਪਾਵਾਂਗੇ। ਅੱਜ ਆਪਾਂ ਚਾਵਲ ਕੁੱਕਰ 'ਚ ਨਹੀਂ ਬਣਾਉਂਦੇ ਪਏ, ਅੱਜ ਆਪਾਂ ਟੋਪ ਦੇ ਵਿੱਚ ਬਣਾਉਂਦੇ ਪਏ। ਆਹ ਦੇਖੋ, ਦੋ ਕੌਲੇ ਆਪਾਂ ਪਾਣੀ ਦੇ ਪਾਤੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਥੋੜਾ ਜਿਹਾ ਆਪਾਂ ਧਨੀਆ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜਾਂਗੇ। ਗੈਸ ਨੂੰ ਆਪਾਂ ਤੇਜ਼ ਕਰ ਦਿੱਤਾ। ਨਿੰਬੂ ਪਾ ਕੇ ਆਪਾਂ ਫੇਰ ਆਪਾਂ ਹਿਲਾ ਦਾਂਗੇ ਚੌਲਾਂ ਨੂੰ। ਹੁਣ ਆਪਾਂ ਚੌਲਾਂ ਨੂੰ ਉੱਪਰੋਂ ਦੀ ਢੱਕ ਦਿੰਦੇ ਹਾਂ। ਚੌਲਾਂ ਨੂੰ ਤੜਕਾ ਲਗਾ ਕੇ ਹੁਣ ਆਪਾਂ ਚੌਲ ਆਪਾਂ ਮੀਡੀਅਮ ਗੈਸ ਤੇ ਆਪਾਂ ਤਿਆਰ ਕਰਾਂਗੇ। ਦੇਖੋ ਜੀ, ਹੁਣ ਆਪਾਂ ਚੌਲ ਚੈੱਕ ਕਰ ਲੈਂਦੇ ਆ। ਆਹ ਦੇਖੋ, ਇਹ ਆਪਾਂ ਕੋਈ ਬਾਸਮਤੀ ਚਾਵਲ ਨਹੀਂ ਲਿੱਤੇ, ਇਹ ਘਰ ਦੇ ਚਾਵਲ, ਸਿੰਪਲ ਚਾਵਲ ਹੈ। ਆਹ ਦੇਖੋ ਚਾਵਲ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੇ ਆ ਚਾਵਲ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੱਤਾ ਹੈ। ਇਹਨੂੰ ਹੁਣ ਆਪਾਂ 2 ਮਿੰਟ ਵਾਸਤੇ ਆਪਾਂ ਢੱਕ ਦਿੰਦੇ ਹਾਂ। ਹੁਣ ਆਪਾਂ ਚੌਲਾਂ ਨੂੰ ਪਲੇਟ 'ਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਹੁਣ ਆਪਾਂ ਕੜ੍ਹੀ ਪਾਵਾਂਗੇ। ਆਪਾਂ ਪਲੇਟ ਦੇ ਵਿੱਚ ਹੀ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਇੱਕ ਸਾਈਡ ਤੇ ਆਪਾਂ ਕੜ੍ਹੀ ਪਾ ਦਿੱਤੀ।
ਉਹ ਤਾਂ ਬੰਦੇ ਆ ਮੇਰੇ ਕੋਲ ਭਰਾ ਇਹ ਬਾੜੀ ਟਾਈਮ।
ਆਹ ਦੇਖੋ ਜੀ, ਚਾਵਲ ਵੀ ਆਪਾਂ ਪਲੇਟ 'ਚ ਕੱਢ ਲਿੱਤੇ ਆ, ਕੜ੍ਹੀ ਵੀ ਦੇਖੋ ਜੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ, ਕੜ੍ਹੀ ਵੀ ਤੇ ਚਾਵਲ ਵੀ। ਆਹ ਦੇਖੋ, ਆਪਾਂ ਸਿੰਪਲ ਚਾਵਲ ਬਣਾਏ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੇ ਆ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।